ਕੇ ਤੁਹਾਨੂੰ ਵਿਖਾਉਣੇ ਆ। ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਆ ਜਾਣੀ ਹੈ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਫਿਕਸ ਹਵਾਨਾ, ਪੂਰਾ ਵੱਡਾ ਕੱਦ ਕਾਠ ਆ ਦੋਸਤੋ, ਬਹੁਤ ਸੋਹਣਾ ਹਵਾਨਾ। ਤੇ ਹਜੇ ਦੋਸਤੋ 5-4 ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ, ਬਿਲਕੁਲ ਸਾਫ਼। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਨੀ ਸਿੰਘ ਵਾਲਾ ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਹਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਵੈਸੇ ਦੋਸਤੋ ਸਾਦਿਕ ਦੇ ਨੇੜੇ ਰਹਿ ਜਾਂਦਾ। ਸਾਦਿਕ ਤੋਂ ਦੋਸਤੋ ਤਕਰੀਬਨ 2 ਕਿਲੋਮੀਟਰ ਦੂਰੀ ਤੇ ਆ ਤੇ ਫਰੀਦਕੋਟ ਤੋਂ 16-17 ਕਿਲੋਮੀਟਰ ਦੂਰੀ ਤੇ ਇਹ ਪਿੰਡ ਆ। ਤੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ। ਵੈਸੇ ਦੋਸਤੋ ਬਾਈ ਕੋਲੇ ਚਾਰ ਨਗ ਆ। ਮੇਨ ਵੀਡੀਓ ਰਹਿਣੀ ਹੈ ਦੋਸਤੋ ਇਸ ਗਾਂ ਦੀ, ਪ੍ਰੋਪਰ ਜਾਣਕਾਰੀ ਦੋਸਤੋ ਤੁਹਾਨੂੰ ਲੈ ਕੇ ਦੇਵਾਂਗੇ ਇਹਦੀ। ਦੋਸਤੋ ਬਾਈ ਦਾ ਕਹਿਣਾ ਵੀ 40-45 ਲੀਟਰ ਦੁੱਧ ਇਹ ਪਾ ਦਿੰਦੀ ਆ। ਤੇ ਦੋਸਤੋ ਦੂਜਾ ਸੂਆ ਸੂਣੀ ਆ ਤੇ ਬਾਈ ਤੋਂ ਡਿਟੇਲ ਸਾਰੀ ਪ੍ਰੋਪਰ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੁਖਰਾਜ ਸਿੰਘ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਹਾਂਜੀ ਬਾਈ।
ਠੀਕ ਆ। ਨਾਂ ਦੱਸ ਦੀਂ ਬਾਈ ਆਪਣਾ।
ਨਾਮ ਗੁਰਚਰਨ ਸਿੰਘ ਉਰਫ ਚੰਨਾ।
ਠੀਕ।
ਗਿੱਲ ਡੇਅਰੀ ਫਾਰਮ, ਪਿੰਡ ਮਾਨੀ ਸਿੰਘ ਵਾਲਾ।
ਠੀਕ।
ਕੱਚਾ ਰਸਤਾ ਬੌਲੀ ਸਾਹਿਬ ਵਾਲਾ।
ਠੀਕ ਆ, ਬੌਲੀ ਸਾਹਿਬ ਵਾਲਾ ਕੱਚਾ ਰਸਤਾ ਪੈ ਜਾਂਦਾ ਆਪਾਂ ਨੂੰ। ਠੀਕ ਆ।
ਸਾਦਿਕ ਤੋਂ 2 ਕਿਲੋਮੀਟਰ ਦੂਰ, ਫਰੀਦਕੋਟ ਤੋਂ 16-17 ਕਿਲੋਮੀਟਰ ਦੀ ਦੂਰੀ ਤੇ ਆ।
ਠੀਕ। ਠੀਕ ਆ।
ਜ਼ਿਲ੍ਹਾ ਫਰੀਦਕੋਟ ਆ ਜੀ, ਤਹਿਸੀਲ ਫਰੀਦਕੋਟ ਆ ਜੀ।
ਠੀਕ ਆ। ਤੇ ਬਾਈ ਅੱਜ ਗੱਲ ਕਰ ਲਈਏ, ਕਿੰਨੇ ਨਗ ਆ ਆਪਣੇ ਕੋਲੇ?
ਆਪਣੇ ਕੋਲ ਕੁੱਲ ਚਾਰ ਨਗ ਆ ਜੀ।
ਕੁੱਲ ਚਾਰ ਨਗ ਆ, ਠੀਕ ਆ।
ਹਾਂਜੀ।
ਠੀਕ ਆ।
ਮੇਨ ਵੀਡੀਓ ਇਸ ਗਾਂ ਦੀ ਆ ਜੀ।
ਠੀਕ ਆ, ਮੇਨ ਆਪਾਂ ਇਸ ਗਾਂ ਦੀ ਵੀਡੀਓ ਬਣਾਉਣੀ ਆ।
ਹਾਂਜੀ, ਦੂਜਾ ਸੂਆ।
ਠੀਕ ਆ।
5-4 ਦਿਨ ਲਊਗੀ ਸੂਣ ਚ।
ਅੱਛਾ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਠੀਕ ਆ।
40 ਪਲੱਸ ਦਾ ਰਿਕਾਰਡ ਆ ਜੀ ਇਹਦਾ।
40 ਪਲੱਸ ਦਾ ਰਿਕਾਰਡ ਹੈਗਾ ਜਿਹੜਾ।
ਹਾਂਜੀ।
ਪਹਿਲੇ ਸੂਏ ਦੇ ਬਈ ਕਿ ਦੂਜੇ ਸੂਏ ਹੁਣ ਕੱਢ ਦੂਗੀ?
ਦੂਜੇ ਸੂਏ 40 ਪਲੱਸ ਦਊਗੀ।
ਠੀਕ ਆ, ਪਹਿਲੇ ਸੂਏ ਦਾ ਕੀ ਦੁੱਧ ਕੱਢ ਰਿਹਾ ਹੋਊਗਾ, ਮਾਲਕਾਂ ਨੇ ਦੱਸੇ?
ਹਾਂਜੀ। 37-38 ਲੀਟਰ ਦਾ ਦੱਸਿਆ ਜੀ।
37,
ਮਾਲਕਾਂ ਨੇ ਦੱਸਣ ਮੁਤਾਬਕ ਆ ਜੀ, ਆਪਣਾ ਵਪਾਰ ਦਾ ਕੰਮ ਆ ਜੀ।
ਠੀਕ ਆ, ਕੋਈ ਸੀਮਨ ਰਿਕਾਰਡ ਤਾਂ ਹੋਣਾ ਹੀ ਨਹੀਂ ਬਈ ਫਿਰ।
ਨਹੀਂ ਜੀ, ਐਵੇਂ ਝੂਠ ਮਾਰਨ ਵਾਲੀ ਗੱਲ ਆ ਜੀ, ਐਵੇਂ ਕਾਹਦੇ ਬੱਚੇ ਕਹੀ ਜਾਈਏ ਆਪਾਂ।
ਠੀਕ ਆ।
ਹਾਂਜੀ।
ਲਓ ਵੀ ਸੀਮਨ ਰਿਕਾਰਡ ਹੈ ਨਹੀਂਗਾ, ਹੋ ਸਕਦਾ ਚੰਗਾ ਲੱਗਿਆ ਹੋਵੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਬਹੁਤੀਆਂ ਇਹਨਾਂ ਗੱਲਾਂ ਦਾ ਵਪਾਰੀ ਵੀਰ ਖਿਆਲ ਨਹੀਂ ਰੱਖਦੇ, ਕਿਉਂਕਿ ਬਾਈ ਨੂੰ ਕੋਈ ਵਪਾਰ ਕਰਦਾ ਉਹਨੂੰ ਹੁੰਦਾ ਵੀ ਚੰਗਾ ਪਸ਼ੂ ਮਿਲ ਜੇ ਤਾਂ 2 ਰੁਪਈਏ ਇੱਧਰ ਉੱਧਰ ਹੋ ਜਾਂਦੇ ਆ। ਤੇ ਬਾਕੀ ਦੋਸਤੋ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ, ਵੇਖ ਸਕਦੇ ਆ। 5-4 ਦਿਨਾਂ ਦੀ ਕੱਚੀ ਆ ਦੋਸਤੋ, ਹਵਾਨਾ ਵੇਖ ਸਕਦੇ ਆ, ਫਿਕਸ ਹਵਾਨਾ ਤੇ ਬਹੁਤ ਸੋਹਣਾ ਦੋਸਤੋ ਨਾੜਾ ਵੇਖ ਸਕਦੇ ਆ ਮਗਰਲੇ ਪਾਸੇ ਵੀ, ਤੇ ਸੋਹਣਾ ਥਣ ਆ ਦੋਸਤੋ, ਤੇ ਪੂਰੇ ਚੌੜੇ ਪਿੱਠ ਪੂੜੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ ਸੋਹਣੀ ਵਹਿੜ ਆ ਦੋਸਤੋ, ਦੂਜਾ ਸੂਆ ਸੂੰਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ ਦੋਸਤੋ, ਮੋਟਾ ਮੋਟਾ ਥਣ ਆ। ਨਾੜਾਂ ਅਗਲੇ ਪਾਸੇ ਵੀ ਦੋਸਤੋ ਇਹ ਹਵਾਨੇ ਤੇ ਵੇਖ ਸਕਦੇ ਆ। ਮਿਲਕ ਵੇਨ ਚੰਗੀ ਆ ਦੋਸਤੋ, ਕੱਦ ਕਾਠ ਬਹੁਤ ਆ।
ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਦੇਖ ਸਕਦੇ ਆ ਨਾੜਾਂ ਹਵਾਨੇ ਦੇ ਉੱਤੇ, ਅਗਲੇ ਨਾਲ ਅਗਲਾ ਸੇਮ ਸਾਈਜ਼ ਆ ਥਣ ਤੇ ਮਗਰਲੇ ਨਾਲ ਮਗਰਲਾ। ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਆ, ਫੇਸ ਬਿਊਟੀ ਵੇਖ ਸਕਦੇ ਆ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਪੂਰਾ ਵੱਡਾ ਕੱਦ ਕਾਠ ਆ, ਵੇਲ ਲੈਂਥ ਦੀ ਚੰਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਲੈ ਬਈ ਖੋਲ ਲਈ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਆ ਜਾਣੀ ਹੈ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਫਿਕਸ ਹਵਾਨਾ, ਪੂਰਾ ਵੱਡਾ ਕੱਦ ਕਾਠ ਆ ਦੋਸਤੋ, ਬਹੁਤ ਸੋਹਣਾ ਹਵਾਨਾ। ਤੇ ਹਜੇ ਦੋਸਤੋ 5-4 ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਬਿਲਕੁਲ ਸਾਫ ਸੁਥਰੀ ਵਹਿੜ ਆ, ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੇ। ਬਾਕੀ ਪਿੱਠ ਪੂੜਾ ਬਹੁਤ ਚੰਗਾ ਦੋਸਤੋ। ਰੇਟ ਆਪਾਂ ਵੀਰ ਤੋਂ ਇਹਦਾ ਪੁੱਛ ਲੈਂਦੇ ਹਾਂ ਕੀ ਰੇਟ ਰਹਿਣਾ। ਲਓ ਬਈ, ਬਾਕੀ ਸੀਲ ਠੰਡੀ ਵੀ ਬਹੁਤ ਆ ਦੋਸਤੋ, ਬਿਲਕੁਲ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਜਿਹੜੇ ਵੀਰ ਨੇ ਦੋਸਤੋ ਦੁੱਧ ਵਾਸਤੇ ਵਹਿੜ ਲੈਣੀ ਹੈ ਨਾ ਦੋਸਤੋ, ਖੁੱਲਾ ਦੁੱਧ ਪਿਆਊਗੀ, ਕਿਉਂਕਿ ਚੰਗੇ ਦੁੱਧ ਵਾਲਾ ਰਿਕਾਰਡ ਦਾ ਬਾਈ ਨੇ ਦੱਸਿਆ। ਤੇ ਮੁੱਲ ਬਾਈ ਕੀ ਕਰ ਦਿਆਂਗੇ ਇਹਦਾ?
ਮੁੱਲ ਬਾਈ ਜੀ ਭਾਵੇਂ 1 ਲੱਖ 30 ਕਰਾ ਲਓ, 40 ਕਰਾ ਲਓ, ਲੈਣ ਦੇਣ 1,20,000 ਦੀ, ਹਾਂ ਨਾ ਜੀ।
1,20,000 ਚ ਹਾਂ ਨਾ। ਹਾਂਜੀ। ਠੀਕ ਆ, ਕੋਈ ਥੋੜਾ ਬਹੁਤਾ ਇਹ ਚੋਂ ਹੀ ਮਾਨਦਾਨ ਕਰ ਦਿਆਂਗੇ ਕਿ ਨਹੀਂ?
ਕੋਈ ਗੱਲ ਨਹੀਂ, ਛੋਟ ਖੁੱਲੀ ਕਰ ਦਿਆਂਗੇ ਜੀ।
ਠੀਕ ਆ, ਲਓ ਬਈ, ਬਾਕੀ ਬਾਈ ਦਾ ਕਹਿਣਾ ਵੀ ਛੋਟ ਖੁੱਲੀ ਕਰ ਦਿਆਂਗੇ। ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਜਚੇ ਇੱਕ ਵਾਰੀ ਫੋਨ ਜ਼ਰੂਰ ਲਾਇਓ, ਨੰਬਰ ਸਕਰੀਨ ਤੇ ਆ। ਵਹਿੜ ਦੋਸਤੋ ਬਹੁਤ ਸੋਹਣੀ ਆ, ਸੋਹਣਾ ਥਣ ਹਵਾਨਾ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਹੋਰ ਆ, ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਬਈ ਇਸ ਵਹਿੜ ਦੀ ਜਾਣਕਾਰੀ ਕੀ ਆ?
ਇਹ ਤੋਕੜ ਆ ਜੀ, 2-2.5 ਮਹੀਨੇ ਦੀ ਸੂਈ, ਬੱਚਾ ਹੈ ਨਹੀਂ।
ਠੀਕ ਆ।
ਇਹਦਾ 10 ਲੀਟਰ ਦੁੱਧ ਆ, ਗੱਭਣ ਨਹੀਂ ਗੀ ਜੀ।
ਠੀਕ ਆ, ਦੋਵਾਂ ਟਾਈਮਾਂ ਦਾ 10 ਲੀਟਰ।
ਹਾਂਜੀ।
ਠੀਕ ਆ, 5-5 ਕਿਲੋ ਜਾਣੀ ਕਿ। ਹਾਂਜੀ। ਗੱਭਣ ਨਹੀਂ ਗੀ।
ਮੁੱਲ 35 ਕਰਾ ਲਵੇ ਕੋਈ, 40 ਕਰਾ ਲਵੇ, 32 ਕਰਾ ਲਵੇ, ਲੈਣ ਦੇਣ 28,000 ਦੀ।
28,000 ਦੀ ਦੇ ਦਿਆਂਗੇ।
ਹਾਂਜੀ।
ਠੀਕ ਆ, ਲਓ ਬਈ 10 ਕਿਲੋ ਦੁੱਧ ਆ, ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ, ਚਮਕ ਦਮਕ ਚੰਗੀ ਆ ਦੋਸਤੋ, ਵੇਖ ਸਕਦੇ ਆ। HF ਵਹਿੜ ਦੋਸਤੋ, ਦਰਮਿਆਨੇ ਕੱਦ ਕਾਠ ਵਾਲੀ ਤੇ ਰੇਟ ਵੀ ਦੋਸਤੋ ਜਾਇਜ਼ ਹੀ ਆ। ਦੇਖ ਸਕਦੇ ਆ ਸ਼ਾਮ ਦਾ ਹੀ ਵੇਲਾ ਦੋਸਤੋ, ਕਿਉਂਕਿ ਹੋਰ ਘੰਟੇ ਅੱਧੇ ਘੰਟੇ ਤਾਈਂ ਚਵਾਈ ਹੋਣੀ ਆ। 5 ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ।
ਇੱਕ ਟਾਈਮ ਦਾ ਜੀ, ਦੋ ਟਾਈਮ ਦਾ 10 ਕਿਲੋ।
ਤੇ ਦੋਵਾਂ ਟਾਈਮਾਂ ਦਾ 10 ਕਿਲੋ। ਬਾਕੀ ਸੋਹਣੀ ਆ ਦੋਸਤੋ। ਤੇ ਰੇਟ ਇਹਦਾ 28,000 ਕੇ ਆ ਬਾਈ?
ਰੇਟ ਮੁੱਲ 35 ਕਰਾ ਲੈਣ, 30 ਕਰਾ ਲੈਣ, 40 ਕਰਾ ਲੈਣ, ਲੈਣ ਦੇਣ 28,000 ਦੀ।
ਠੀਕ ਆ, ਲੈਣ ਦੇਣ 28,000। ਇਸ ਤੋਂ ਅੱਗੇ ਦੋਸਤੋ ਇਹ ਤੁਹਾਨੂੰ ਤੋਰ ਕੇ ਨਹੀਂ ਵਿਖਾਉਂਦੇ, ਇਸ ਤੋਂ ਅੱਗੇ ਤਾਜ਼ੀ ਸੂਈ ਇਹ ਤੁਹਾਨੂੰ ਤੋਰ ਕੇ ਵਿਖਾਵਾਂਗੇ।
ਇਹ ਕੱਲ ਦੀ ਸੂਈ ਹੈ ਜੀ।
ਠੀਕ ਹੈ, ਕੱਲ ਦੀ ਸੂਈ ਹੋਈ ਹੈ। ਜੇਰ ਜੂਰ ਪੈ ਗਈ ਬਾਈ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਕਿੰਨਾ ਕੁ ਬੌਲਾ ਬਈ ਇਸ ਵਕਤ?
ਭਾਲ ਹੈਗੀ ਹੈ ਜੀ ਇਸ ਟਾਈਮ ਤੇ।
ਠੀਕ ਆ।
ਆਹ ਬੱਚਾ ਜੀ ਇਹਦਾ, ਮਗਰ ਵੱਛਾ।
ਮਗਰ ਵੱਛਾ, ਠੀਕ ਹੈ।
ਚਵਾਈ ਜੇਰ ਜੂਰ ਬਹੁਤ ਵਧੀਆ, ਜੇਰ ਓਕੇ ਆ ਜੀ।
ਠੀਕ ਹੈ।
ਇਸ ਦਾ ਮੁੱਲ ਕੋਈ 65 ਕਰਾ ਲਵੇ, ਕੋਈ 62 ਕਰਾ ਲਵੇ, ਲੈਣ ਦੇਣ 58,000 ਦੀ ਨੇ।
ਠੀਕ ਹੈ, 58,000 ਦੀ।
ਹਾਂਜੀ,
ਕਿੰਨਾ ਬਈ ਬੋਲਾ ਇਸ ਵਕਤ ਤਿਆਰ ਆ?
ਇਹ ਕੱਲ ਦੀ ਸੂਈ ਹੈ ਜੀ ਇਸ ਟਾਈਮ ਦੀ, ਅਜੇ ਕੱਲ ਇਸ ਵੇਲੇ ਦੀ ਸੂਈ ਹੈ ਜੀ, ਇਸ ਟਾਈਮ 13 ਲੀਟਰ ਬੋਲਾ ਤਿਆਰ ਹੈ ਜੀ ਨੈਟ।
ਹੈਂ, ਠੀਕ, 13 ਲੀਟਰ ਬੋਲਾ ਸ਼ੁਰੂ ਆ ਦੋਸਤੋ, ਇਸ ਟਾਈਮ ਸ਼ੁਰੂ ਕੀਤਾ 13 ਲੀਟਰ ਤੋਂ।
ਹਾਂਜੀ, ਅਜੇ
ਤੇ ਕਿੰਨਾ ਕੁ ਦੁੱਧ ਪਾ ਦੂਗੀ ਬੇਨੁਮਾਨ?
ਖਾਲੀ ਵੀ ਨਹੀਂ ਨਾ ਹੋਈ ਅਜੇ। ਇਹ 17-18 ਲੀਟਰ ਮੌਜ ਨਾਲ ਖੁੱਲਾ ਪਾ।
17-18 ਲੀਟਰ। ਲਓ ਵੀ ਹੁਣ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਵਾ ਦਿੰਨੇ ਆ। ਵੇਖ ਸਕਦੇ ਇੱਕ ਪਾਸੇ ਨਾ ਥੋੜ੍ਹੀਆਂ ਭਲਾਂ ਜ਼ਰੂਰ ਆ। ਤੇ ਬਾਕੀ ਦੋਸਤੋ ਵੈੜ ਦੀ ਗੱਲ ਕਰੀਏ ਨਾ, ਸਾਫ ਸੁਥਰੀ ਵੈੜ ਆ ਦੋਸਤੋ। ਪਹਿਲਾ ਸੂਆ ਹੀ ਸੂਈ ਆ ਨਾ ਬਾਈ?
ਦੂਜਾ ਜੀ।
ਦੂਜਾ ਸੂਆ ਸੂਈ ਆ। ਲਓ ਵੀ ਦੂਜਾ ਸੂਆ ਸੂਈ ਆ। ਗੈਬ ਗੂਬ ਸੋਹਣਾ ਦੋਸਤੋ, ਹਵਾਨੇ 'ਚ ਵੇਖ ਸਕਦੇ ਆ, ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ। ਦੂਜਾ ਸੂਆ ਸੂਈ ਆ, 13 ਲੀਟਰ ਦੋਸਤੋ ਬੋਲਾ ਇਸ ਵਕਤ ਤਿਆਰ ਆ। 17-18 ਲੀਟਰ ਬਾਈ ਦਾ ਅਨੁਮਾਨ ਆ ਵੀ ਇਹ ਦੇ ਦੂਗੀ। ਲੈ ਵੀ ਇਹਦਾ ਗੇੜਾ ਕਢਾ ਦੀ, ਇੱਕ ਵਾਰੀ ਤੋਰ ਦਈਏ। ਬਾਕੀ ਕੱਦ ਕਾਠ ਸੋਹਣਾ ਦੋਸਤੋ, ਕ੍ਰਾਸ ਅੰਗ ਦੇ ਵਿੱਚ ਆ। ਐਦੂ ਅੱਗੇ ਦੋਸਤੋ ਗਰਮੀ ਰਹਿਣੀ ਹੈ ਤੇ ਇਹਨਾਂ ਵਹਿੜਾਂ ਨੇ ਦੋਸਤੋ, ਕ੍ਰਾਸ ਅੰਗ ਵਹਿੜਾਂ ਨੇ ਚੰਗਾ ਦੁੱਧ ਦੇਣਾ, ਕਿਉਂਕਿ ਬਹੁਤੀ ਗਰਮੀ ਨਹੀਂ ਮਨਾਉਂਦੀਆਂ।
ਇੱਕ ਦੀ ਸੱਪੜ ਬਾਜੇ ਦੀਆਂ
ਵੇਖ ਸਕਦੇ ਆ ਫਿਕਸ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਭਾਲ ਜ਼ਰੂਰ ਆ ਦੋਸਤੋ ਇੱਕ ਪਾਸੇ, ਵੇਖ ਸਕਦੇ ਆ। ਬਾਕੀ ਕੱਦ ਕਾਠ ਵੀ ਕੋਈ ਬਾਹਲਾ ਛੋਟਾ ਨਹੀਂ ਕਹਿ ਸਕਦੇ। ਦੇਖ ਸਕਦੇ ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ, ਐ ਫਸਿਆ ਪਿਆ ਦੋਸਤੋ ਪੱਟਾਂ ਦੇ ਵਿੱਚ, ਕਿਉਂਕਿ ਚਵਾਈ ਦਾ ਸ਼ਾਮ ਦਾ ਵੇਲਾ ਦੋਸਤੋ। ਚਵਾਈ ਹੁਣ ਤਕਰੀਬਨ ਘੰਟੇ ਅੱਧੇ ਘੰਟੇ ਨੂੰ ਹੋਣੀ ਆ। ਰੇਟ ਕੀ ਕੀਤਾ ਸੀ ਬਈ ਫਿਰ ਇਹਦਾ?
ਇਹਦਾ ਲੈਣ ਦੇਣ 58,000 ਆ ਜੀ।
58,000।
ਮੁੱਲ ਕੋਈ 65 ਕਰਾ ਲਵੇ, 62 ਕਰਾ ਲਵੇ।
ਠੀਕ ਠੀਕ ਹੈ, 58,000 ਦੀ ਦੇ ਦਿਆਂਗੇ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ,
ਇਸ ਤੋਂ ਅੱਗੇ ਬਈ 4 ਨੰਬਰ ਦੀ ਗੱਲ ਕਰ ਲਈਏ,
ਇਹ ਅਜੇ 10 ਦਿਨ ਦੀ ਕੱਚੀ ਹੈ ਜੀ।
ਇਹ 10 ਦਿਨਾਂ ਦੀ ਕੱਚੀ ਆ। ਲਓ ਵੀ ਇਹ ਵੀ ਕ੍ਰੋਸ ਅੰਗ ਆ।
ਹਾਂਜੀ, ਸੀਲ ਠੰਡੀ ਹੈ ਜੀ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਆ, ਥਣ ਸੋਹਣਾ ਦੋਸਤੋ, ਵੇਖ ਸਕਦੇ ਆ। ਢਿੱਲ ਹਵਾਨੇ 'ਚ ਕਾਫੀ ਪਈ ਆ। ਇਹ ਕਿੰਨਵਾਂ ਸੂਆ ਸੂਣੀ ਆ ਬਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਹ ਸੂਣੀ ਆ। ਠੀਕ ਆ। ਲਓ ਵੀ ਤੋਰ ਕੇ ਤੁਹਾਨੂੰ ਇਹ ਵਿਖਾ ਦਿੰਨੇ ਆ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ ਵੈੜ, ਕਿਉਂਕਿ ਹਜੇ ਕੱਚੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਇਹ ਵੀ ਦੋਸਤੋ ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਨਾ ਬਾਹਲੀ ਵੱਡੀ ਤੇ ਨਾ ਬਾਹਲੀ ਛੋਟੀ। ਬਾਕੀ ਸੀਲ ਠੰਡੀ ਬਹੁਤ ਆ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਆ।
ਦਿਨ ਕਿੰਨੇ ਦੱਸਿਆ ਬਈ ਲੈ ਜੂ?
10 ਦਿਨ ਲੈ ਜੂਗੀ।
10 ਦਿਨ ਹਜੇ ਲੈ ਜੂਗੀ। ਕਿੰਨਾ ਕੁ ਦੁੱਧ ਪਾ ਦੂਗੀ ਬਈ?
ਇਹ ਵੀ ਬਾਈ 16-17 ਲੀਟਰ ਪਾ ਦੂੰਗਾ।
16-17 ਲੀਟਰ।
ਹਾਂਜੀ, ਅਜੇ ਢਿੱਲਾ ਢੁੱਲਾ ਬਹੁਤ ਆ।
ਠੀਕ ਆ। ਲਓ ਵੀ ਢਿੱਲ ਵਾਕਈ ਦੋਸਤੋ ਬਹੁਤ ਪਈ ਆ, ਬਾਕੀ ਥਣ ਵੀ ਸੋਹਣਾ ਲੱਗਿਆ।
ਹਾਂਜੀ, ਹਾਂਜੀ, ਬਹੁਤ ਸੋਹਣਾ ਥਣ ਹੈ।
ਤੇ ਇਹਦਾ ਰੇਟ ਕੀ ਰਹੂਗਾ ਬਈ?
ਇਹਦਾ ਰੇਟ ਮੁੱਲ ਕਰਾਉਣ ਨੂੰ ਕੋਈ 65 ਕਰਾ ਲਵੇ, 62 ਕਰਾ ਲਵੇ, ਲੈਣ ਦੇਣ ਇਹਦਾ 53,000।
ਠੀਕ ਹੈ, 53,000 ਦੀ ਦੇ ਦਿਆਂਗੇ।
ਹਾਂਜੀ।
ਠੀਕ ਆ। ਲਓ ਬਈ ਇਹਦਾ ਰੇਟ 53,000। ਚਾਰਾਂ ਨਗਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਦੋਸਤੋ ਬਹੁਤ ਚੰਗੀਆਂ ਬਾਈ ਕੋਲੇ ਵਹਿੜਾਂ ਹੁੰਦੀਆਂ। ਇੱਕ ਦਿਨ ਅੱਗੇ ਵੀ ਆਪਾਂ ਵੀਡੀਓ ਕਵਰ ਕਰਨ ਆਏ ਸੀ ਤੇ ਦੋਸਤੋ ਖੜੇ ਖੜੇ ਤੋਂ ਹੀ ਮੇਰੇ ਸੌਦਾ ਹੋ ਗਿਆ ਸੀ, ਕਿਉਂਕਿ ਆਵਾਜਾਈ ਆ ਬਾਈ ਕੋਲੇ, ਨਿੱਤ ਵਪਾਰ ਲਾਈਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੋਸਤੋ ਮੇਨ ਵੀਡੀਓ ਇਸੇ ਗਾਂ ਦੀ ਸੀ। ਵੈਸੇ ਤੁਹਾਨੂੰ ਹੌਲੇ ਭਾਅ ਦੀਆਂ ਜਿਹੜੀਆਂ ਵਹਿੜਾਂ ਸੀ ਬਾਈ ਕੋਲੇ ਉਹ ਵੀ ਵਿਖਾਤੀਆਂ। ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰੋ ਜੀ। ਜੇ ਕੋਈ ਗੱਭਣ ਲੈਂਦੇ ਆ ਤਾਂ ਤਾਂ ਵੀ ਤੁਹਾਡੀ ਜ਼ਿੰਮੇਵਾਰੀ ਹੈ, ਜੇ ਕੋਈ ਸੂਇਆ ਸਵਾਇਆ ਲੈਂਦੇ ਆ ਤਾਂ ਦੋਸਤੋ ਇੱਥੇ ਆਪਦੀ ਚਵਾਈ ਕਰਕੇ ਲੈ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।